ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ LPA number 691 of 2020 ਦੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੋਣ ਵਾਲੀ Next Hearing ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਦੋਂ ਸੁਪਰੀਮ ਕੋਰਟ ਦੇ ਦਿੱਤੇ ਹੋਏ ਫੈਸਲਿਆਂ ਨੂੰ ਵੀ ਰਾਜ ਸਰਕਾਰ ਮੰਨਣ ਤੋਂ ਇਨਕਾਰੀ ਹੋ ਜਾਵੇ, ਤਾਂ ਫਿਰ ਇਨਸਾਫ ਮਿਲਣ ਦੀ ਤਵੱਕੋ ਕਿਵੇਂ ਕੀਤੀ ਜਾ ਸਕਦੀ ਹੈ? ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਮਾਣਯੋਗ ਸੁਪਰੀਮ ਕੋਰਟ ਦੁਆਰਾ CWP number 1123 of 2015 ਸੰਬੰਧੀ ਮਿਤੀ 1/7/2015 ਨੂੰ ਦਿੱਤੇ ਗਏ ਇੱਕ ਫੈਸਲੇ ਵਿੱਚ ਕਿਹਾ ਗਿਆ ਸੀ ਕਿ ਸਰਕਾਰ ਨੂੰ ਬੇਲੋੜੀ ਮੁਕੱਦਮੇਬਾਜ਼ੀ ਤੋਂ ਬਚਣਾ ਚਾਹੀਦਾ ਹੈ ਤੇ ਕਿਸੇ ਵੀ ਮੁਕੱਦਮੇਬਾਜ਼ੀ ਨੂੰ ਉਤਸ਼ਾਹਤ ਨਹੀਂ ਕਰਨਾ ਚਾਹੀਦਾ। ਪਰੰਤੂ ਪੰਜਾਬ ਸਰਕਾਰ ਨੇ 2011 ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨਰਾਂ ਨੂੰ 25 ਸਾਲਾਂ ਦੀ ਸੇਵਾ ਉਪਰੰਤ ਪੂਰੇ ਪੈਨਸ਼ਨਰੀ ਬੈਨੀਫਿਟ ਦੇਣ ਸੰਬੰਧੀ CWP 7229 of 2015 ਦੇ ਕੇਸ ਸੰਬੰਧੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਪਟੀਸ਼ਨਕਰਤਾਵਾਂ ਦੇ ਹੱਕ ਦੇ ਵਿੱਚ ਦਿੱਤੇ ਗਏ ਫੈਸਲੇ ਨੂੰ ਲਾਗੂ ਨਹੀਂ ਕੀਤਾ, ਸਗੋਂ ਅਨਨੈਸੈਸਰੀ ਲਿਟੀਗੇਸ਼ਨ ਉਤਸ਼ਾਹਤ ਕਰਦੇ ਹੋਏ ਇਸੇ ਅਦਾਲਤ ਵਿੱਚ ਇੱਕ LPA number 691 of 2020 ਲਗਾ ਦਿੱਤੀ ਸੀ, ਜਿਸ ਦੀਆਂ ਕਈ ਸੁਣਵਾਈਆਂ ਹੋਣ ਤੋਂ ਬਾਅਦ ਵੀ ਟਿਲ ਡੇਟ ਕੋਈ ਫਾਈਨਲ ਫੈਸਲਾ ਇਸ ਦਾ ਨਹੀਂ ਆਇਆ। ਸਗੋਂ ਹਰੇਕ ਸੁਣਵਾਈ ਤੋਂ ਬਾਅਦ ਹਰ ਵਾਰ ਕੋਈ ਹੀਅਰਿੰਗ ਦੀ ਅਗਲੀ ਮਿਤੀ ਦੇ ਦਿੱਤੀ ਜਾਂਦੀ ਹੈ। ਇਸ ਕੇਸ ਵਿੱਚ ਇੱਕ ਵਾਰ ਤਾਂ ਸਥਿਤੀ ਅਜਿਹੀ ਵੀ ਬਣ ਗਈ ਸੀ ਜਦੋਂ ਕਿ ਮਾਣਯੋਗ ਹਾਈ ਕੋਰਟ ਵੱਲੋਂ ਇਸ ਕੇਸ ਦੀ Next Hearing ਦੀਆਂ ਤਾਰੀਖਾਂ ਜਲਦੀ ਜਲਦੀ, ਯਾਨੀ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਹੀ ਪਾਈਆਂ ਜਾਣ ਲੱਗੀਆਂ, ਜਿਸ ਤੋਂ ਲੱਗਦਾ ਤਾਂ ਇਹ ਸੀ ਕਿ ਫਾਈਨਲ ਡਿਸੀਜਨ ਜਲਦੀ ਹੀ ਸੁਣਾ ਦਿੱਤਾ ਜਾਵੇਗਾ, ਪਰੰਤੂ ਅਜਿਹਾ ਹੋਇਆ ਨਹੀਂ। ਇਸ ਕੇਸ ਸੰਬੰਧੀ ਮਿਤੀ 2/5/2025 ਨੂੰ ਹੋਣ ਵਾਲੀ ਹੀਅਰਿੰਗ ਦੀ ਤਾਰੀਖ ਪਿਛਲੀ ਹੀਅਰਿੰਗ ਤੋਂ ਲਗਭਗ ਡੇਢ ਮਹੀਨੇ ਬਾਅਦ ਮਿਲੀ ਸੀ। ਹੁਣ LPA number 691 of 2020 case ਦੀ ਸੁਣਵਾਈ ਮਿਤੀ 10/7/2025 ਪਾ ਦਿੱਤੀ ਗਈ ਹੈ। ਇਸ ਕੇਸ ਦੀ Next Hearing 10/7/2025 ਨੂੰ ਕੋਰਟ ਨੰਬਰ 11 ਵਿੱਚ ਸੀਰੀਅਲ ਨੰਬਰ 249 ਤੇ ਆਨਰੇਬਲ ਮਿਸਟਰ ਜਸਟਿਸ ਸੁਧੀਰ ਸਿੰਘ ਅਤੇ ਆਨਰੇਬਲ ਮਿਸਟਰ ਜਸਟਿਸ ਅਲੋਕ ਜੈਨ ਦੇ ਬੈਂਚ ਤੇ ਹੋਵੇਗੀ। ਇਸ ਕੇਸ ਦੀ ਸੁਣਵਾਈ ਲਿਸਟ ਟਾਈਪ ਆਰਡੀਨਰੀ ਵਿੱਚ ਕੀਤੀ ਜਾਵੇਗੀ। ਤਾਂ ਦੇਖਣ ਵਾਲੀ ਗੱਲ ਹੁਣ ਇਹ ਹੋਵੇਗੀ ਕਿ ਲੰਬੇ ਸਮੇਂ ਤੋਂ ਚੱਲ ਰਹੇ ਇਸ ਕੇਸ ਦਾ ਕੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਕੋਈ ਫਾਈਨਲ ਫੈਸਲਾ ਆਉਂਦਾ ਹੈ ਜਾਂ ਫਿਰ ਇੱਕ ਨੈਕਸਟ ਡੇਟ ਆਫ ਹੀਅਰਿੰਗ ਦੇ ਕੇ ਇਸ ਕੇਸ ਨੂੰ ਹੋਰ ਅੱਗੇ ਲਟਕਾਇਆ ਜਾਂਦਾ ਹੈ। ਇਹ ਤਾਂ ਹੁਣ 10/7/2025 ਨੂੰ ਇਸ ਕੇਸ ਦੀ ਸੁਣਵਾਈ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।